ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi chulha chaunka ਤੇ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦੇ ਸਪੈਸ਼ਲ ਮਟਰਾਂ ਵਾਲੇ ਚੌਲ। ਇਸ ਲਈ ਆਪਾਂ ਨੂੰ ਇਹ ਸਮੱਗਰੀ ਚਾਹੀਦੀ ਹੈ। ਇੱਕ ਗਲਾਸ ਇੱਥੇ ਆਪਾਂ ਬਾਸਮਤੀ ਦੇ ਚਾਵਲ ਦਾ ਲਵਾਂਗੇ, ਨਾਲ ਆਪਾਂ ਇੱਕ ਕੱਪ ਮਟਰ ਦੇ ਦਾਣੇ ਲਵਾਂਗੇ, ਦੋ ਮੀਡੀਅਮ ਸਾਈਜ਼ ਦੇ ਲੰਬੇ ਕੱਟੇ ਪਿਆਜ਼ ਲਵਾਂਗੇ। ਮਸਾਲੇ ਵਿੱਚ ਆਪਾਂ ਜੀਰਾ ਦਾ ਲਵਾਂਗੇ ਅੱਧਾ ਚਮਚ, ਇੱਕ ਮੋਟੀ ਇਲਾਇਚੀ, ਪੰਦਰਾਂ ਵੀਹ ਦਾਣੇ ਕਾਲੀ ਮਿਰਚ ਦੇ, ਇੱਕ ਟੁਕੜਾ ਦਾਲਚੀਨੀ, ਦੋ ਤੇਜ ਪੱਤੇ ਤੇ ਇੱਕ ਇੰਚ ਅਦਰਕ ਦਾ ਬਰੀਕ ਕੱਟਿਆ ਹੋਇਆ। ਸਭ ਤੋਂ ਪਹਿਲਾਂ ਇੱਥੇ ਆਪਾਂ ਚਾਰ ਚਮਚ ਦੇਸੀ ਘਿਓ ਦੇ ਲਵਾਂਗੇ ਤੇ ਇਹਦੇ ਵਿੱਚ ਸਾਰੇ ਸਾਬਤ ਮਸਾਲੇ ਜਿਹੜੇ ਆਪਾਂ ਲਏ ਆ ਉਹਨਾਂ ਨੂੰ ਪਾ ਕੇ ਤੇ ਹਲਕਾ ਜਿਹਾ ਰੋਸਟ ਕਰ ਲਵਾਂਗੇ। ਇੱਥੇ ਆਪਾਂ ਦੇਸੀ ਘਿਓ ਦੇ ਚਾਵਲ ਇਸ ਕਰਕੇ ਬਣਾ ਰਹੇ ਹਾਂ ਕਿ ਦੇਸੀ ਘਿਓ ਦੇ ਨਾਲ ਚਾਵਲ ਬਹੁਤ ਹੀ ਜ਼ਿਆਦਾ ਮਜ਼ੇਦਾਰ ਬਣਦੇ ਹਨ। ਅੱਜ ਕੱਲ੍ਹ ਦੇ ਸੀਜ਼ਨ ਵਿੱਚ ਜਿਹੜੇ ਮਟਰ ਆ ਰਹੇ ਹਨ, ਉਹ ਮਟਰ ਤਾਜ਼ੇ ਹੁੰਦੇ ਆ ਤੇ ਉਹਨਾਂ ਦੇ ਵਿੱਚ ਇੱਕ ਆਪਣੀ ਨੈਚੁਰਲ ਮਿਠਾਸ ਹੁੰਦੀ ਹੈ। ਉਸ ਮਿਠਾਸ ਕਰਕੇ ਹੀ ਆਪਣੇ ਜਿਹੜੇ ਮਟਰਾਂ ਵਾਲੇ ਚਾਵਲ ਨੇ ਇਸ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣਦੇ ਹਨ। ਇੱਥੇ ਹੁਣ ਆਪਾਂ ਜਿਹੜਾ ਬਰੀਕ ਕੱਟਿਆ ਅਦਰਕ ਲਿਆ ਸੀ ਉਹਨੂੰ ਪਾ ਕੇ ਤੇ ਅਦਰਕ ਨੂੰ ਵੀ ਹਲਕਾ ਜਿਹਾ ਰੋਸਟ ਕਰ ਲਵਾਂਗੇ। ਅਦਰਕ ਵੀ ਆਪਣਾ ਹਲਕਾ ਜਿਹਾ ਰੋਸਟ ਹੋ ਗਿਆ ਤੇ ਹੁਣ ਆਪਾਂ ਇੱਥੇ ਜਿਹੜੇ ਪਿਆਜ਼ ਲਏ ਆ ਦੋ ਲੰਬੇ ਕੱਟੇ ਹੋਏ, ਉਹਨਾਂ ਨੂੰ ਪਾ ਕੇ ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ ਹਲਕਾ ਜਿਹਾ ਜਦੋਂ ਇਹਨਾਂ ਦਾ ਰੰਗ ਥੋੜ੍ਹਾ ਜਿਹਾ ਚੇਂਜ ਹੋ ਜੇ ਤੇ ਉਦੋਂ ਹੀ ਆਪਾਂ ਬਾਅਦ ਦੇ ਵਿੱਚ ਬਸ ਇੰਨਾ ਕੁ ਭੁੰਨਾਂਗੇ। ਆਹ ਦੇਖੋ ਹੁਣ ਉਹਨਾਂ ਦਾ ਰੰਗ ਚੇਂਜ ਹੋ ਗਿਆ ਪਿਆਜ਼ਾਂ ਦਾ। ਤੇ ਹੁਣ ਇੱਥੇ ਆਪਾਂ ਇੱਕ ਚਮਚ ਨਮਕ ਦਾ ਪਾ ਦੇਵਾਂਗੇ ਇਹਦੇ ਵਿੱਚ। ਨਮਕ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਨੂੰ ਮਿਕਸ ਕਰਕੇ ਤੇ ਇੱਥੇ ਆਪਾਂ ਮਟਰ ਪਾ ਦਿੰਨੇ ਆ। ਮਟਰ ਪਾ ਕੇ ਮਟਰ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨ ਲੈਣਾ। ਇੱਥੇ ਆਪਾਂ ਗੈਸ ਦਾ ਸੇਕ ਬਿਲਕੁਲ ਘੱਟ ਰੱਖਾਂਗੇ, ਕਿਉਂਕਿ ਮਟਰ ਹੈ ਨਾ ਬਹੁਤ ਜ਼ਿਆਦਾ ਸੇਕ ਦੇ ਉੱਤੇ ਜਦੋਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਤੇ ਮਟਰ ਫਟ ਜਾਂਦੇ ਆ, ਦੋ ਫਾੜ ਹੋ ਜਾਂਦੇ ਆ ਤੇ ਫਿਰ ਦੇਖਣ ਨੂੰ ਪੁਲਾਓ ਦੇ ਵਿੱਚ ਉਹ ਵਧੀਆ ਨਹੀਂ ਲੱਗਦੇ। ਤੇ ਹਲਕੇ ਹਲਕੇ ਸੇਕ ਤੇ ਭੁੰਨਾਂਗੇ ਤੇ ਇੱਕ ਤਾਂ ਇਹਨਾਂ ਦਾ ਮਟਰ ਦਾ ਕਲਰ ਜਿਹੜਾ ਬਹੁਤ ਵਧੀਆ ਇਸੇ ਤਰ੍ਹਾਂ ਹੀ ਰਹੂਗਾ ਜਦੋਂ ਆਪਣੇ ਚੌਲ ਬਣਨਗੇ। ਤੇ ਇੱਕ ਵੈਸੇ ਹਲਕੇ ਜਿਹੇ ਕੁੱਕ ਹੋ ਕੇ ਤੇ ਉੱਤੇ ਇਹਨਾਂ 'ਤੇ ਜਿਵੇਂ ਘਿਓ ਦੀ ਪਰਤ ਚੜ੍ਹ ਕੇ ਤੇ ਇੱਕ ਸ਼ਾਈਨ ਜਿਹੀ ਆ ਜਾਊਗੀ ਤੇ ਸੋਹਣੇ ਲੱਗਦੇ ਆ। ਇੱਥੇ ਆਪਾਂ ਨੂੰ ਦੋ ਢਾਈ ਮਿੰਟ ਹੋ ਗਏ ਆ ਮਟਰ ਭੁੰਨਦਿਆਂ ਨੂੰ ਤੇ ਮਟਰ ਆਪਣੇ ਹੁਣ ਭੁੱਜ ਕੇ ਵਧੀਆ ਤਿਆਰ ਹੋ ਗਏ ਆ। ਇੱਥੇ ਆਪਾਂ ਡੇਢ ਗਲਾਸ ਪਾਣੀ ਦਾ ਲਵਾਂਗੇ। ਜਿਹੜੇ ਚਾਵਲ ਆਪਾਂ ਮਿਣੇ ਸੀ ਜਿਹੜੇ ਗਲਾਸ ਦੇ ਨਾਲ, ਉਸੇ ਗਲਾਸ ਨਾਲ ਮਿਣ ਕੇ ਆਪਾਂ ਡੇਢ ਗਲਾਸ ਪਾਣੀ ਪਾਵਾਂਗੇ, ਕਿਉਂਕਿ ਚਾਵਲ ਆਪਾਂ ਇੱਥੇ ਪੰਦਰਾਂ ਵੀਹ ਮਿੰਟ ਭਿਗੋ ਕੇ ਲਏ ਹਨ। ਜੇ ਤੁਸੀਂ ਚਾਵਲ ਪਹਿਲਾਂ ਭਿਓਏ ਨਹੀਂ, ਫਿਰ ਗਲਾਸ ਪੌਣੇ ਦੋ ਗਲਾਸ ਪਾਣੀ ਚਾਹੀਦਾ ਇੱਥੇ। ਤੇ ਆਪਾਂ ਚਾਵਲ ਪਹਿਲਾਂ ਭਿਉਂ ਲਏ ਪੰਦਰਾਂ ਵੀਹ ਮਿੰਟ, ਇਸ ਵਾਸਤੇ ਆਪਾਂ ਡੇਢ ਗਲਾਸ ਪਾਣੀ ਦਾ ਲਵਾਂਗੇ। ਹੁਣ ਆਪਾਂ ਪਾਣੀ ਨੂੰ ਪਾ ਕੇ ਢੱਕ ਕੇ ਰੱਖ ਦਾਂਗੇ। ਜਦੋਂ ਪਾਣੀ ਦੇ ਵਿੱਚ ਉਬਾਲਾ ਆਵੇਗਾ ਫਿਰ ਆਪਾਂ ਇਹਦੇ ਵਿੱਚ ਚੌਲ ਪਾ ਦੇਵਾਂਗੇ।
ਹੁਣ ਪਾਣੀ ਆਪਣੇ ਨੂੰ ਉਬਾਲਾ ਆ ਗਿਆ, ਦੇਖੋ ਵਧੀਆ ਤਰ੍ਹਾਂ ਨਾਲ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਚੌਲ ਭਿਓ ਕੇ ਰੱਖੇ ਸੀ ਉਹ ਪਾ ਦਿੰਨੇ ਆ। ਚੌਲ ਆਪਾਂ ਇੱਥੇ ਬਾਸਮਤੀ ਦੇ ਲਏ ਆ। ਸਾਰੇ ਚੌਲ ਆਪਾਂ ਪਾ ਕੇ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਹਿਲਾ ਕੇ ਸੈੱਟ ਕਰ ਦੇਵਾਂਗੇ ਚਾਵਲ ਨੂੰ ਇਸ ਤਰ੍ਹਾਂ ਹਿਲਾ ਕੇ। ਤੇ ਆਪਾਂ ਇਹਦੇ ਉੱਪਰ ਢੱਕਣ ਦੇ ਕੇ ਤੇ ਆਪਾਂ ਇਹਨੂੰ ਬਸ ਪੱਕਣ ਵਾਸਤੇ ਰੱਖ ਦੇਵਾਂਗੇ। ਇੱਥੇ ਆਪਾਂ ਮੀਡੀਅਮ ਸੇਕ ਤੇ ਰੱਖ ਕੇ ਇਹਨੂੰ ਪੰਜ ਮਿੰਟ ਵਾਸਤੇ ਪਕਾਵਾਂਗੇ। ਤੇ ਹੁਣ ਢੱਕਣ ਦੇ ਕੇ ਆਪਾਂ ਪੰਜ ਮਿੰਟ ਬਾਅਦ ਦੇਖਦੇ ਹਾਂ। ਤੇ ਹੁਣ ਦੇਖੋ ਪੰਜ ਮਿੰਟ ਹੋ ਗਏ ਆ ਤੇ ਚੌਲ ਤਕਰੀਬਨ ਸੱਤਰ ਪਰਸੈਂਟ ਕੁੱਕ ਹੋ ਗਏ ਆਪਣੇ। ਤੇ ਹੁਣ ਇੱਥੇ ਆਪਾਂ ਚੌਲ ਨੂੰ ਦਮ ਦੇਵਾਂਗੇ। ਇਸ ਸਟੇਜ ਤੇ ਆ ਕੇ ਚੌਲ ਨੂੰ ਦਮ ਦੇਣਾ ਹਮੇਸ਼ਾ। ਨੀਚੇ ਪਾਣੀ ਰਹਿ ਗਿਆ, ਹੁਣ ਇੱਕ ਪੋਣਾ ਲੈ ਕੇ ਤੇ ਉਹਨੂੰ ਆਪਾਂ ਪਾਣੀ 'ਚ ਗਿੱਲਾ ਕਰਕੇ ਕਾਟਨ ਦੇ ਨੂੰ ਤੇ ਇਸ ਤਰ੍ਹਾਂ ਚੌਲ ਸਾਰੇ ਉੱਪਰ ਢੱਕ ਦੇਣੇ। ਦੋ ਮਿੰਟ ਇਸ ਤਰ੍ਹਾਂ ਆਪਾਂ ਇਹਨੂੰ ਸਿਮ ਗੈਸ ਤੇ ਬਿਲਕੁਲ ਰੱਖਾਂਗੇ, ਕਿਉਂਕਿ ਸਾਰੀ ਇਹਦੇ ਵਿੱਚ ਫਿਰ ਸਟੀਮ ਬਣ ਜੇਗੀ, ਉਸ ਸਟੀਮ ਨਾਲ ਹੀ ਆਪਣੇ ਚੌਲ ਕੁੱਕ ਹੋ ਜਾਣਗੇ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ। ਆਪਾਂ ਪੰਦਰਾਂ ਵੀਹ ਮਿੰਟ ਹੋ ਗਏ ਸੀ। ਪਹਿਲਾਂ ਆਪਾਂ ਦੋ ਮਿੰਟ ਸਿਮ ਤੇ ਰੱਖ ਕੇ ਗੈਸ ਬੰਦ ਕਰ ਦਿੱਤੀ ਸੀ। ਉਸ ਤੋਂ ਬਾਅਦ ਆਪਾਂ ਪੰਦਰਾਂ ਮਿੰਟ ਇਹਨੂੰ ਬਸ ਇਸੇ ਤਰ੍ਹਾਂ ਬੰਦ ਹੀ ਰਹਿਣ ਦਿੱਤਾ ਸੀ। ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ, ਚੌਲ ਆਪਣੇ ਬਿਲਕੁਲ ਪੱਕ ਗਏ ਆ। ਤੇ ਇਹ ਦੇਖੋ ਚਾਵਲ ਬਣੇ ਨੂੰ ਪੂਰਾ ਦਮ ਲੱਗਿਆ, ਇੱਕ ਇੱਕ ਦਾਣਾ ਹੈ, ਖਿੜੇ ਖਿੜੇ ਚਾਵਲ ਬਣੇ ਆਪਣੇ। ਇਹ ਦੇਖੋ ਚਾਵਲ ਆਪਣੇ ਬਣਾਉਣ ਦਾ ਤਰੀਕਾ ਬਿਲਕੁਲ ਸਭ ਤੋਂ ਸਿੰਪਲ ਤਰੀਕਾ। ਇਹਦੇ ਵਿੱਚ ਆਪਣੇ ਚਾਵਲ ਦਸ ਮਿੰਟ ਦੇ ਵਿੱਚ ਕਿੰਨੇ ਵਧੀਆ ਤਿਆਰ ਹੋ ਗਏ ਬਣ ਕੇ। ਇਹ ਚਾਵਲ ਬਣਾਉਣ ਦਾ ਇੱਕ ਇਹੀ ਤਰੀਕਾ ਹੈ ਕਿ ਇੱਕ ਵਾਰੀ ਚਾਵਲ ਦੇ ਜੋ ਤੁਸੀਂ ਪਹਿਲੀ ਵਾਰੀ ਪਾਤੇ ਵਿੱਚ ਪਾਣੀ ਦੇ ਪਾ ਕੇ ਹਿਲਾਤੇ ਆ, ਉਸ ਤੋਂ ਬਾਅਦ ਚਾਵਲ ਨੂੰ ਹਿਲਾਉਣਾ ਨਹੀਂ। ਦੂਸਰਾ ਕਿ ਜਿੰਨਾ ਤੁਸੀਂ ਦਮ ਦਿਓਗੇ ਜ਼ਿਆਦਾ, ਤੇ ਦਮ ਦੇ ਨਾਲ ਹੀ ਇਹ ਚਾਵਲ ਖਿਲੇ ਖਿਲੇ ਤੇ ਬਹੁਤ ਜ਼ਿਆਦਾ ਵਧੀਆ ਬਣਦੇ ਹਨ। ਤੇ ਇੱਥੇ ਦੇਖੋ ਆਪਾਂ ਚਾਵਲ ਸਰਵ ਕਰ ਲਏ, ਆਪਣੇ ਚਾਵਲ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਹਨ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਵੀਡੀਓ ਵੇਖਣ ਲਈ ਧੰਨਵਾਦ।